ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਨੂੰ ਇੱਕ ਨਵੀਂ ਸਾਖੀ ਸਰਵਣ ਕਰਾਉਣ ਜਾ ਰਿਹਾ। ਦਸ਼ਮੇਸ਼ ਪਿਤਾ ਦੇ ਕਿਸੇ ਸਿੰਘ ਦੇ ਘੋੜੇ ਨੂੰ ਬੰਨ੍ਹ ਪੈ ਗਿਆ। ਉਹਨੇ ਦਵਾਈਆਂ ਦਿੱਤੀਆਂ, ਪਰ ਉਹ ਘੋੜਾ ਠੀਕ ਨਾ ਹੋਇਆ। ਉੱਥੇ ਜਿਹੜਾ ਪਿੰਡ ਲਾਗੇ ਸੀ, ਉੱਥੋਂ ਦੇ ਪਿੰਡ ਨੇ ਕਿਹਾ ਵੀ ਇੱਥੇ ਇੱਕ ਪੀਰ ਦੀ ਸਮਾਧ ਆ, 2 ਆਨੇ ਦੇ ਸੁੱਖ ਲਾ ਪਤਾਸੇ, ਤੇਰਾ ਘੋੜਾ ਠੀਕ ਹੋ ਜੂ। ਉਹ ਸਿੱਖ ਨੇ 2 ਆਨੇ ਦੇ ਪਤਾਸੇ ਸੁੱਖੇ ਵੀ ਇਹ ਪੀਰ ਮੇਰਾ ਘੋੜਾ ਠੀਕ ਕਰ ਦੇ, ਮੈਂ 2 ਆਨੇ ਦੇ ਪਤਾਸੇ ਵੰਡੂੰਗਾ। ਘੋੜਾ ਠੀਕ ਹੈ। ਕੁਛ ਚਿਰ ਬਾਅਦ ਜਦੋਂ ਉਹ ਸਿੰਘ ਸਾਰੇ ਦਸ਼ਮੇਸ਼ ਪਿਤਾ ਕੋਲ ਗਏ ਤਾਂ ਇੱਕ ਸਿੰਘ ਨੇ ਚੁਗਲੀ ਲਾਤੀ ਵੀ ਤੁਹਾਡੇ ਸਿੰਘ ਨੇ ਜੀ ਉਹ ਪੀਰ ਦੇ ਪਤਾਸੇ ਸੁੱਖੇ ਸੀ, ਘੋੜੇ ਨੂੰ ਬੰਨ੍ਹ ਪੈ ਗਿਆ ਸੀ, ਉਹਨੇ ਸੁੱਖ ਸੁੱਖੀ ਸੀ ਪੀਰ ਦੀ ਵੀ ਮੇਰਾ ਘੋੜਾ ਠੀਕ ਕਰ ਦੇ। ਗੁਰੂ ਸਾਹਿਬ ਨੇ ਬੁਲਾਇਆ। ਗੁਰੂ ਸਾਹਿਬ ਕਹਿੰਦੇ, ਹਾਂ ਵੀ ਦੱਸ, ਤੈਂ ਪੀਰ ਦੀ ਸੁੱਖ ਸੁੱਖੀ ਸੀ? ਕਹਿੰਦਾ, ਹਾਂਜੀ ਸੁੱਖੀ ਸੀ। ਕਹਿੰਦੇ ਵੀ ਫਿਰ ਕੀ ਹੋ ਗਿਆ ਜੇ ਮੈਂ ਪੀਰ ਦੀ ਸੁੱਖ ਸੁੱਖ ਲਈ? ਆਪਾਂ ਕਿਸੇ ਜਮਾਂਦਾਰ ਤੋਂ, ਚੂੜੇ ਤੋਂ ਆਪਾਂ ਨਾਲੀ ਨਹੀਂ ਸਾਫ਼ ਕਰਾ ਲੈਂਦੇ 8 ਆਨੇ 10 ਆਨੇ ਦੇ ਕੇ? ਕਹਿੰਦਾ, ਆਪਣਾ ਕੰਮ ਹੋ ਗਿਆ ਦੁਆਨੀ 'ਚ, ਮੈਂ ਘੋੜੇ ਦੀਆਂ ਨਾੜਾਂ 'ਚ, ਕਹਿੰਦਾ ਐਡੇ ਵੱਡੇ ਸੱਚੇ ਪਾਤਸ਼ਾਹ ਨੂੰ ਘੋੜੇ ਦੀਆਂ ਨਾੜਾਂ 'ਚ ਫੇਰਾਂ, ਬੰਨ੍ਹ ਪਿਆ ਉੱਥੇ ਸਾਫ਼ ਕਰਦੇ ਫਿਰਨ। ਕਹਿੰਦਾ, ਮੈਂ ਤਾਂ ਜੀ ਹਾਂ ਠੀਕ ਆ, ਮੈਂ ਸੁੱਖ ਸੁੱਖੀ ਦੀ। ਗੁਰੂ ਸਾਹਿਬ ਕਹਿੰਦੇ, ਚਲੋ ਵੀ ਠੀਕ ਆ। ਇਹਨੇ ਤਾਂ ਫਿਰ ਘੋੜਾ ਰਾਜੀ ਕਰ ਲਿਆ। ਇਹਦੇ ਮਨ 'ਚ ਆ ਗਿਆ, ਮੈਂ ਗੁਰੂ ਸਾਹਿਬ ਨੂੰ ਕਿਉਂ ਘੋੜੇ ਦੀਆਂ ਨਾੜਾਂ 'ਚ ਫੇਰਾਂ। ਸੋ ਇਸ ਤਰ੍ਹਾਂ ਇਹ ਸਾਖੀ ਵਾਪਰੀ। ਹਾਂਜੀ, ਸਾਖੀ ਸਮਾਪਤ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਭੁੱਲ ਜਾਣਾ।
ਅਗਲੀ ਕਰਾਂ ਹੁਣ।